ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਡੀਓ।
ਤੇਰੇ ਸੁਪਨੇ 'ਚ ਆਉਂਦੀਆਂ ਨੇ ਪਰੀਆਂ।
ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤੁਹਾਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ?
ਹਾਂ।
ਉਹਨੇ ਮੈਨੂੰ ਆ- ਤੇ ਮੰਗ ਤੂੰਗੇ।
ਡਿਆ। ਮੰਗੀ ਹੈ ਕਿ ਅੱਜ ਪਾ ਦੂੰਗਾ, ਕੱਲ ਪਾ ਦੂੰਗਾ। ਨੱਬੇ ਹਜ਼ਾਰ ਰੁਪਇਆ ਦੇਣ ਡਿਆ ਜੀ, ਲੋਕੀ ਪੰਜਾਹ ਹਜ਼ਾਰ ਤੇ ਦੇਣ। ਇੱਕ ਮਿੰਟ ਕਰ, ਕੋਈ ਕਰਨਾ ਨਹੀਂ ਆ, ਇਹਨਾਂ ਡਿਮਾਂਡਾਂ ਪੂਰੀ ਕਰੀ ਜਾਓ ਬਸ। ਕੰਮ ਦੇ ਨਾਲ ਕਾਜ ਦੇ, ਦੁਸ਼ਮਣਾਂ ਨਾਜ ਦੇ। ਠੀਕ ਹੀ।
ਤਾਂ ਮੈਂ ਕਿਹਾ ਚੱਲ ਕੀ ਗੱਲ ਵਧਾਉਣੀ ਆ।
ਠੀਕ ਆ ਵੀ ਤੂੰ ਮੁੰਡਾ ਆਪਣਾ ਭਰਾ ਲੋ, ਲਾਗੇ ਹੋ ਕੇ ਕੰਮ ਕਰ ਕਰ ਲੋ ਕੋਈ। ਉਹ ਮੁੰਡਾ ਭਰਾ ਲੋ ਆਪਣਾ, ਕੋਈ ਕੰਮ ਕਾਜ ਕਰ ਲੋ। ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ ਤੇ ਤ- ਤ- ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ, ਇਹਨਾਂ ਦੇ ਤੱਪਰ ਰੁੱਲ ਜਾਣੇ ਇਹਨਾਂ ਦੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਨੌਕਰੀ ਕਰਦੇ ਆ ਉੱਥੇ।
ਕਹਿ ਕੇ ਆਇਆ ਮੰਮੀ ਨੂੰ, ਵੇਖੋ ਦਿੰਦਾ ਪੈਸੇ ਅੱਜ ਕਿ ਨਹੀਂ ਦਿੰਦਾ।
ਉਹ ਵੀ ਘਰ ਦਾ ਕੰਮ ਮਾੜਾ ਮੋਟਾ ਪਤਾ ਨਹੀਂ ਕਰਦੀ ਆ ਕਿ ਨਹੀਂ ਕਰਦੀ, ਬਾਕੀ ਤੇ ਮੰਮੀ ਕਰ ਲੈਂਦੀ।
ਅੱਛਾ।
ਜੇ ਉਹ ਬਾਹਰ ਕਮਾਈ ਕਰਦੇ ਆ ਤਾਂ ਘਰ ਦਾ ਕੰਮ ਤੇ ਕਰ ਹੀ ਸਕਦੇ ਆ। ਗੋਲੀ ਵੱਜੀ ਇਹਨਾਂ ਨੂੰ।
ਉਹ ਤੇ ਕਰਨਾ ਚਾਹੀਦਾ।
ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਕਿਉਂ, ਤੇ ਮੈਂ ਹੁਣ ਨਾ ਵੇਲੀ ਵੱਲ ਆਈ ਹਾਂ ਤੇ ਉਹ ਬੰਬੀ ਤੋਂ ਆਉਣ ਡਿਆ ਸੀ। ਉਹਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਕਸੂਰ ਤੇ ਸਾਰਾ ਤੁਹਾ- ਪਰ ਨਾ ਕਸੂਰ ਸਾਰਾ ਹੀ ਤੁਹਾਡਾ ਵਾ। ਬਾਹਰ ਨਾ ਪੰਜਾਹ ਹਜ਼ਾਰ ਠੇਕਾ ਚੱਲਣ ਡਿਆ ਵਾ ਤੇ ਉਹਦਾ ਲੱਖ ਰੁਪਈਆ ਬਣਦਾ ਵਾ। ਇਹਦੇ ਕੋਲ ਹਰ ਸੀਜ਼ਨ ਤੇ ਦਸ ਹਜ਼ਾਰ ਰੁਪਈਆ ਘੱਟ ਲੈਂਦਾ ਵਾ। ਫਿਰ ਵੇਖੀ ਜਾਊਗੀ। ਜਾ ਕੇ ਤੇ ਰੋਟੀ ਪਾਣੀ ਵੀ ਬਣਾ ਲਾ। ਵਾਂਢੇ ਜਾਣ ਨੂੰ ਹੀ ਮੂੰਹ ਚੁੱਕਿਆ ਹੁੰਦਾ ਵਾ ਵੀ ਅੱਜ ਇੱਧਰ ਨੂੰ ਨਿਕਲ ਜਾਂ ਤਾਂ ਅੱਜ ਇੱਧਰ ਨੂੰ ਨਿਕਲ ਜਾਂ। ਤੇ ਸਕੂਲ ਚ ਉਹਨੂੰ ਪਾਇਆ ਵਾ।
ਮੰਮੀ ਜੀ, ਤਾਂ ਹੀ ਤੇ ਤਰਲੇ ਉਦੋਂ ਮਾਰਨ ਦੀ ਹਾਂ ਜਦੋਂ ਉਹਨੂੰ ਤਿੰਨ ਚਾਰ ਛੁੱਟੀਆਂ ਸੀ, ਉਦੋਂ ਤੁਸੀਂ ਮੈਨੂੰ
ਓਹੋ, ਇੱਥੇ ਜੋਤ ਮੇਰੀ ਸੁਣ ਗੱਲ, ਦੋ ਮਹੀਨੇ ਹੋਏ ਤੈਨੂੰ ਪਿੰਡੋਂ ਆਈ ਨੂੰ। ਪਿੰਡੋਂ ਆਈ।
ਵਨ।
ਅੱਜ ਤਾਂ ਸੰਦੀਪ ਛੁੱਟੀ ਹੋਣੀ ਆ?
ਹਾਂਜੀ, ਅੱਜ ਛੁੱਟੀ ਆ।
ਅੱਛਾ ਅੱਛਾ, ਚਲੋ ਬਣਾਉਂਦੀ ਜੋਤ ਚਾਹ ਤੇ ਪੀਓ ਫਿਰ ਚਾਹ ਪਾਣੀ ਤੁਸੀਂ।
ਚੱਲ ਕੋਈ ਗੱਲ ਨਹੀਂ, ਮੰਮੀ ਨੇ ਆਪੇ ਵੇਖ ਲੈਣਾ ਭੇਜਣਾ ਕਿ ਨਹੀਂ ਭੇਜਣਾ। ਤੂੰ ਨਾ
ਮੰਮੀ ਨੇ ਸਾਫ਼ ਮਨਾ ਕਰਤਾ ਉਹਨੂੰ, ਕਹਿੰਦੇ ਛੁੱਟੀਆਂ 'ਚ ਚੱਲ ਜੀ, ਮੁੰਡਾ ਵੀ ਸਕੂਲ ਜਾਂਦਾ ਵਾ, ਐਡੇ ਵੱਡੇ ਸਕੂਲ ਪਾਇਆ ਵਾ ਤੇ ਉੱਥੇ ਛੁੱਟੀਆਂ ਨਹੀਂ ਹੋਣੀਆਂ। ਦੋ ਮਹੀਨੇ ਤੇ ਅਜੇ ਹੋਏ ਆ, ਹੋ ਕੇ ਆਈ ਉੱਥੋਂ, ਫੇਰ ਇਹਨੂੰ ਅੱਗ ਲੱਗ ਗਈ ਜਾਣ ਦੀ।
ਉਹ ਕਿਹਨੂੰ ਅੱਗ ਲੱਗ ਗਈ ਆ?
ਇੱਕੋ ਹੀ ਆ ਘਰ 'ਚ ਜੋਤ।
ਕੀ ਕਹਿੰਦੇ ਆ?
ਉਹ ਉਹ ਤਾਂ ਨੌਕਰੀ ਤੇ ਚੱਲ ਜਾਂਦੇ ਆ।
ਧਾਰਾਂ ਦੋਵੇਂ ਜੀ ਕੱਢਦੇ ਆ, ਆਪਾਂ ਥੋੜੀ ਕੱਢਣੀ ਆ।
ਦੋ ਮਹੀਨੇ ਹੋਏ ਆ ਹਜੇ ਹੋ ਕੇ ਆਈ ਆ।
ਯਾਰ।
ਉਧਰ ਵੇਖਿਆ, ਅੱਗ ਲੱਗ ਗਈ ਇਹਨੂੰ।
ਕਿਹਨੂੰ?
ਕਿ ਇਹ ਕਿਉਂ ਚੱਲ ਗਏ ਵਾਂਡੇ ਜੋਤ ਨੂੰ।
ਵਧੀਆ ਸਕੂਲ ਚ ਮੁੰਡਾ ਪਾਇਆ ਵਾ, ਕਿੰਨੀਆਂ ਫੀਸਾਂ ਜਾਣ ਡਈਆਂ ਵਾ। ਇਹਨਾਂ ਨੂੰ ਕੀ ਪਤਾ ਖਰਚਾ ਕਿੱਥੋਂ ਆਉਣ ਡਿਆ ਵਾ।
ਤੂੰ ਏਦਾਂ ਕਰੀ ਫਿਰ, ਜੋਤ ਨਾਲ ਕਰ ਲਈ ਗੱਲ।
ਦੱਸਦੀ ਤੈਨੂੰ ਮੱਤ ਭੰਗੜਾ।
ਇਹ ਚ ਰੀਸ ਕਰਨ ਵਾਲੀ ਕਿਹੜੀ ਗੱਲ ਆ? ਹੁਣ ਮਾਪਿਓ ਤੇ ਕਿਸੇ ਦੇ ਛੱਡੇ ਨਹੀਂ ਜਾਂਦੇ।
ਚੱਲ ਕੋਈ ਗੱਲ ਨਹੀਂ, ਉਹਨੂੰ ਛੁੱਟੀਆਂ ਹੋਣੀਆਂ ਮੁੰਡੇ ਨੂੰ।
ਦੀ ਆ। ਜੇ ਲੀੜਾ ਕੱਪੜਾ ਲਿਆਉਣਾ ਬਰਾਬਰ ਤੇ ਲਿਆ ਕੇ ਦਿੰਨੀ ਆ, ਹੋਰ ਕੀ ਕਰਾਂ? ਸਿਰ ਤੇ ਚੁੱਕ ਲਾਂ ਤੈਨੂੰ ਮੈਂ?
ਚੁੱਕ ਲਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਖਾ ਪੀਣਾ, ਮੰਮੀ ਨੇ ਆਪੇ ਵੇਖ ਲੈਣਾ ਕੀ ਕਰਨਾ ਨਹੀਂ ਕਰਨਾ।
Two one.
ਤੁਸੀਂ ਇੱਥੇ ਬੈਠੇ ਤੇ ਕੱਪੜੇ ਨੀ ਲਾਏ?
ਲਾ ਲੈਣੇ, ਕੋਈ ਗੱਲ ਨਹੀਂ। ਕੀ ਕਰਨਾ?
ਅੱਜ ਤੇ ਚਲੋ ਛੁੱਟੀ ਆ।
ਵਿਹਲੇ ਹੀ ਵਿਹਲੇ ਮੈਂ ਤਾਂ ਹੁਣੇ ਲਾਏ ਕੇ।
ਅੱਛਾ ਅੱਛਾ।
ਮੈਂ ਲਾ ਲੈਣਾ, ਕੋਈ ਗੱਲ ਨਹੀਂ।
ਤੇ ਉੱਧਰ ਸੁਣਿਆ?
ਕੀ?
ਅਸੀਂ ਵਾ ਉੱਥੇ ਚੱਲੇ ਗਏ, ਉੱਥੇ ਚੱ-
Two one.
ਜੋਬਨ, ਠੇਕੇ ਦੇ ਪੈਸੇ ਨਾਲ ਹਿਸਾਬ ਕਰ ਲੈਣਾ ਸੀ। ਮੈਂ ਵੇਖਣੇ ਪੈਸੇ ਆਏ ਨਹੀਂ ਅਕਾਊਂਟ 'ਚ।
ਕੋਈ ਨਹੀਂ ਭਾਜੀ, ਪਾ ਦੇਣਾ ਅੱਜ ਮੈਂ।
ਯਾਰ ਵੇਖ ਲੈਣਾ ਸੀ, ਕਵਾਵਾ ਟਾਈਮ ਹੋ ਗਿਆ ਵਾ।
ਕਵਾਵਾ।
ਉਹ ਜੋਬਨ ਚੱਲ ਪਿਆ ਵਾ।
ਉਹ ਮਾਮਾ, ਹੱਥ ਤੇ ਗੰਦੇ ਆ ਮੇਰੇ। ਹੁਣ ਨਹੀਂ ਮੁੱਕਰ ਸਕਦੇ ਭਾਜੀ, ਹੁਣ ਨਹੀਂ ਭਾਜੀ ਮੁੱਕਰ ਸਕਦੇ ਭਾਜੀ, ਹੁਣ ਨਹੀਂ ਮੁੱਕਰ ਸਕਦੇ ਮੇਰੇ ਵੀਰਿਓ।
ਤੇਰੇ ਸੁਪਨੇ ਚ ਆਉਂਦੀਆਂ ਨੇ ਪਰੀਆਂ।
ਪਰੀਆਂ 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 ਪਰੀਆਂ।
ਜਦੋਂ ਨਿਆਣੇ ਜਵਾਨ ਹੋ ਜਾਣ ਫਿਰ ਨਹੀਂ ਕੰਮ।
ਸਮਾਨ ਸਾਰਾ ਰੈਪ ਕਰਕੇ ਉਧਰ ਆ ਜਾਓ।
ਇਹੀ ਤੁਹਾਨੂੰ ਮੈਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕਿਉਂ ਬੈਠੀ ਆ? ਉਹਨੇ ਮੈਨੂੰ ਆ- ਤੇ ਮੰਗ ਤੂੰਗੇ।
ਡਿਆ। ਮੰਗੀ ਹੈ ਕਿ ਅੱਜ ਪਾ ਦੂੰਗਾ, ਕੱਲ ਪਾ ਦੂੰਗਾ। ਨੱਬੇ ਹਜ਼ਾਰ ਰੁਪਇਆ ਦੇਣ ਡਿਆ ਜੀ, ਲੋਕੀ ਪੰਜਾਹ ਹਜ਼ਾਰ ਠੇਕਾ ਦੇਣ। ਇੱਕ ਮਿੰਟ ਕਰ, ਕੋਈ ਕਰਨਾ ਨਹੀਂ ਆ, ਇਹਨਾਂ ਡਿਮਾਂਡਾਂ ਪੂਰੀ ਕਰੀ ਜਾਓ ਬਸ। ਕੰਮ ਦੇ ਨਾਲ ਕਾਜ ਦੇ, ਦੁਸ਼ਮਣਾਂ ਨਾਜ ਦੇ। ਠੀਕ ਹੀ।
ਤਾਂ ਮੈਂ ਕਿਹਾ ਚੱਲ ਕੀ ਗੱਲ ਵਧਾਉਣੀ ਆ।
ਠੀਕ ਆ ਵੀ ਤੂੰ ਮੁੰਡਾ ਆਪਣਾ ਭਰਾ ਲੋ ਲਾਗੇ ਹੋ ਕੇ ਕੰਮ ਕਰ ਕਰ ਲੋ ਕੋਈ।
Two one.
ਉਹ ਮੁੰਡਾ ਭਰਾ ਲੋ ਆਪਣਾ, ਕੋਈ ਕੰਮ ਕਾਜ ਕਰ ਲੋ।
Two one.
ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ ਤੇ ਤ- ਤ-
Two one.
ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ, ਇਹਨਾਂ ਦੇ ਤੱਪਰ ਰੁੱਲ ਜਾਣੇ ਇਹਨਾਂ ਦੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਨੌਕਰੀ ਕਰਦੇ ਆ ਉੱਥੇ।
ਕਹਿ ਕੇ ਆਇਆ ਮੰਮੀ ਨੂੰ, ਵੇਖੋ ਦਿੰਦਾ ਪੈਸੇ ਅੱਜ ਕਿ ਨਹੀਂ ਦਿੰਦਾ।
ਉਹ ਵੀ ਘਰ ਦਾ ਕੰਮ ਮਾੜਾ ਮੋਟਾ ਪਤਾ ਨਹੀਂ ਕਰਦੀ ਆ ਕਿ ਨਹੀਂ ਕਰਦੀ, ਬਾਕੀ ਤੇ ਮੰਮੀ ਕਰ ਲੈਂਦੀ।
ਅੱਛਾ।
ਜੇ ਉਹ ਬਾਹਰ ਕਮਾਈ ਕਰਦੇ ਆ ਤਾਂ ਘਰ ਦਾ ਕੰਮ ਤੇ ਕਰ ਹੀ ਸਕਦੇ ਆ। ਗੋਲੀ ਵੱਜੀ ਇਹਨਾਂ ਨੂੰ।
ਉਹ ਤੇ ਕਰਨਾ ਚਾਹੀਦਾ।
ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਕਿਉਂ, ਤੇ ਮੈਂ ਹੁਣ ਨਾ ਵੇਲੀ ਵੱਲ ਆਈ ਹਾਂ ਤੇ ਉਹ ਬੰਬੀ ਤੋਂ ਆਉਣ ਡਿਆ ਸੀ। ਉਹਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਕਸੂਰ ਤੇ ਸਾਰਾ ਤੁਹਾ- ਪਰ ਨਾ ਕਸੂਰ ਸਾਰਾ ਹੀ ਤੁਹਾਡਾ ਵਾ। ਬਾਹਰ ਨਾ ਪੰਜਾਹ ਹਜ਼ਾਰ ਠੇਕਾ ਚੱਲਣ ਡਿਆ ਵਾ ਤੇ ਉਹਦਾ ਲੱਖ ਰੁਪਈਆ ਬਣਦਾ ਵਾ। ਇਹਦੇ ਕੋਲ ਹਰ ਸੀਜ਼ਨ ਤੇ ਦਸ ਹਜ਼ਾਰ ਰੁਪਈਆ ਘੱਟ ਲੈਂਦਾ ਵਾ। ਫਿਰ ਵੇਖੀ ਜਾਊਗੀ। ਜਾ ਕੇ ਤੇ ਰੋਟੀ ਪਾਣੀ ਵੀ ਬਣਾ ਲਾ। ਵਾਂਢੇ ਜਾਣ ਨੂੰ ਹੀ ਮੂੰਹ ਚੁੱਕਿਆ ਹੁੰਦਾ ਵਾ ਵੀ ਅੱਜ ਇੱਧਰ ਨੂੰ ਨਿਕਲ ਜਾਂ ਤਾਂ ਅੱਜ ਇੱਧਰ ਨੂੰ ਨਿਕਲ ਜਾ। ਤੇ ਸਕੂਲ ਚ ਉਹਨੂੰ ਪਾਇਆ ਵਾ।
ਮੰਮੀ ਜੀ, ਤਾਂ ਹੀ ਤੇ ਤਰਲੇ ਉਦੋਂ ਮਾਰਨ ਡਈ ਹਾਂ ਜਦੋਂ ਉਹਨੂੰ ਤਿੰਨ ਚਾਰ ਛੁੱਟੀਆਂ ਸੀ, ਉਦੋਂ ਤੁਸੀਂ ਮੈਨੂੰ।
ਓਹੋ, ਇੱਥੇ ਜੋਤ ਮੇਰੀ ਸੁਣ ਗੱਲ, ਦੋ ਮਹੀਨੇ ਹੋਏ ਤੈਨੂੰ ਪਿੰਡੋਂ ਆਈ ਨੂੰ। ਪਿੰਡੋਂ ਆਏ।
ਵਨ।
ਅੱਜ ਤਾਂ ਸੰਦੀਪ ਛੁੱਟੀ ਹੋਣੀ ਆ।
ਹਾਂਜੀ, ਅੱਜ ਛੁੱਟੀ ਆ।
ਅੱਛਾ ਅੱਛਾ, ਚਲੋ ਬਣਾਉਂਦੀ ਜੋਤ ਚਾਹ ਤੇ ਪੀਓ ਫਿਰ ਚਾਹ ਪਾਣੀ ਤੁਸੀਂ।
Two one.
ਚੱਲ ਕੋਈ ਗੱਲ ਨਹੀਂ, ਮੰਮੀ ਨੇ ਆਪੇ ਵੇਖ ਲੈਣਾ ਭੇਜਣਾ ਕਿ ਨਹੀਂ ਭੇਜਣਾ। ਤੂੰ ਨਾ।
Two one.
Mummy ਨੇ ਸਾਫ਼ ਮਨਾ ਕਰਤਾ ਉਹਨੂੰ, ਕਹਿੰਦੇ ਛੁੱਟੀਆਂ 'ਚ ਚੱਲ ਜੀ, ਮੁੰਡਾ ਵੀ ਸਕੂਲ ਜਾਂਦਾ ਵਾ, ਐਡੇ ਵੱਡੇ ਸਕੂਲ ਪਾਇਆ ਵਾ ਤੇ ਉੱਥੇ ਛੁੱਟੀਆਂ ਨਹੀਂ ਹੋਣੀਆਂ।
Two one.
ਦੋ ਮਹੀਨੇ ਤੇ ਅਜੇ ਹੋਏ ਆ, ਹੋ ਕੇ ਆਈ ਉੱਥੋਂ, ਫੇਰ ਇਹਨੂੰ ਅੱਗ ਲੱਗ ਗਈ ਜਾਣ ਦੀ।
Two one.
ਉਹ ਕਿਹਨੂੰ ਅੱਗ ਲੱਗ ਗਈ ਆ?
ਇੱਕੋ ਹੀ ਆ ਘਰ 'ਚ ਜੋਤ।
ਕੀ ਕਹਿੰਦੇ ਆ?
ਉਹ ਉਹ ਤਾਂ ਨੌਕਰੀ ਤੇ ਚਲ ਜਾਂਦੇ ਆ।
ਧਾਰਾਂ ਦੋਵੇਂ ਜੀ ਕੱਢਦੇ ਆ, ਆਪਾਂ ਥੋੜੀ ਕੱਢਣੀ ਆ।
ਦੋ ਮਹੀਨੇ ਹੋਏ ਆ ਹਜੇ ਹੋ ਕੇ ਆਈ ਆ।
ਹਾਂਜੀ ਯਾਰ।
ਉਧਰ ਵੇਖਿਆ, ਅੱਗ ਲੱਗ ਗਈ ਇਹਨੂੰ।
ਕਿਹਨੂੰ?
ਕਿ ਇਹ ਕਿਉਂ ਚੱਲ ਗਏ ਵਾਂਡੇ ਜੋਤ ਨੂੰ।
ਕਿਹਨੂੰ ਅੱਗ ਲੱ-
ਵਧੀਆ ਸਕੂਲ 'ਚ ਮੁੰਡਾ ਪਾਇਆ ਵਾ, ਕਿੰਨੀਆਂ ਫੀਸਾਂ ਜਾਣ ਡਈਆਂ ਵਾ।
ਚੱਲ ਤੂੰ ਇਦਾਂ ਕਰੀਂ, ਫਿਰ ਜੋਤ ਨਾਲ ਕਰ ਲਈ ਗੱਲ।
ਇਹਨਾਂ ਨੂੰ ਕੀ ਪਤਾ ਖਰਚਾ ਕਿੱਥੋਂ ਆਉਣ ਡਿਆ ਵਾ। ਦੱਸਦੀ ਤੈਨੂੰ ਮੱਤ ਭੰਗੜਾ।
ਇਹ 'ਚ ਰੀਸ ਕਰਨ ਵਾਲੀ ਕਿਹੜੀ ਗੱਲ ਆ? ਹੁਣ ਮਾਂ ਪਿਓ ਤੇ ਕਿਸੇ ਦੇ ਛੱਡੇ ਨਹੀਂ ਜਾਂਦੇ।
ਚੱਲ ਚੱਲ ਕੋਈ ਗੱਲ ਨਹੀਂ, ਉਹਨੂੰ ਛੁੱਟੀਆਂ ਹੋਣੀਆਂ ਮੁੰਡੇ ਨੂੰ।
ਦੀ ਆ। ਜੇ ਲੀੜਾ ਕੱਪੜਾ ਲਿਆਉਣਾ ਬਰਾਬਰ ਤੇ ਲਿਆ ਕੇ ਦਿੰਨੀ ਆ, ਹੋਰ ਕੀ ਕਰਾਂ? ਸਿਰ ਤੇ ਚੁੱਕ ਲਾਂ ਤੈਨੂੰ ਮੈਂ?
ਚੁੱਕ ਲਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਖਾ ਪੀਣਾ, ਮੰਮੀ ਨੇ ਆਪੇ ਵੇਖ ਲੈਣਾ ਕੀ ਕਰਨਾ ਨਹੀਂ ਕਰਨਾ।
Two one.
ਤੁਸੀਂ ਇੱਥੇ ਬੈਠੇ ਤੇ ਕੱਪੜੇ ਨੀ ਲਾਏ?
ਲਾ ਲੈਨੇ, ਕੋਈ ਗੱਲ ਨਹੀਂ। ਕੀ ਕਰਨਾ ਵਿਹਲੇ ਹੀ ਵਿਹਲੇ ਮੈਂ ਤਾਂ ਹੁਣੇ ਲਾਏ ਕੇ।
ਅੱਜ ਤੇ ਚਲੋ ਛੁੱਟੀ ਆ। ਅੱਛਾ ਅੱਛਾ।
ਮੈਂ ਲਾ ਲੈਣਾ, ਕੋਈ ਗੱਲ ਨਹੀਂ।
ਤੇ ਉਧਰ ਸੁਣਿਆ?
ਕੀ?
ਅਸੀਂ ਵਾ ਉੱਥੇ ਚੱਲੇ ਗਏ, ਉਹ ਉੱਥੇ ਚੱਲੇ।
Two one.
ਜੋਬਨ, ਠੇਕੇ ਦੇ ਪੈਸੇ ਦਾ ਹਿਸਾਬ ਕਰ ਲੈਣਾ ਸੀ, ਮੈਂ ਵੇਖਣੇ ਪੈਸੇ ਆਏ ਨਹੀਂ ਅਕਾਊਂਟ 'ਚ।
ਕੋਈ ਨਹੀਂ ਭਾਜੀ, ਪਾ ਦੇਣਾ ਅੱਜ ਮੈਂ।
ਯਾਰ ਵੇਖ ਲੈਣਾ ਸੀ, ਕਵਾਵਾ ਟਾਈਮ ਹੋ ਗਿਆ ਵਾ।
ਕਵਾਵਾ।
ਉਹ ਜੋਬਨ ਚੱਲ ਪਿਆ ਵਾ।
ਉਹ ਮਾਮਾ, ਹੱਥ ਤੇ ਗੰਦੇ ਆ ਮੇਰੇ।